ਹਾਂਜੀ, ਕੀ ਨਾਂ ਜੀ ਆਪਣਾ?
ਅਹ ਮੈਂ ਧਰਮ ਸਿੰਘ ਖਿੰਡਾ।
ਠੀਕ ਹੈ, ਅੱਜ ਅੱਖਾਂ ਦਾ ਕੈਂਪ ਮੈਰੀਪੁਰ ਵਿੱਚ ਲੱਗਾ ਹੈ, ਕੀ ਕਹਿਣਾ ਚਾਹੋਗੇ?
ਬਸ ਜੀ, ਮੈਂ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਪਹਿਲਾਂ ਵੀ ਕੈਂਪ ਲਵਾਏ ਆ, ਇਸ ਵਾਰ ਵੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਤੇ ਉਹਨਾਂ ਦੀ ਯਾਦ 'ਚ ਅਹ, ਅੱਖਾਂ ਦਾ ਫ੍ਰੀ ਕੈਂਪ, ਅੱਖਾਂ ਦੇ ਸਿਰਫ ਚੈੱਕਅਪ ਨਹੀਂ, ਜਿਨ੍ਹਾਂ ਨੂੰ ਲੈਂਸ ਪੈਣਗੇ ਲੈਂਸ ਪਵਾਏ ਜਾਣਗੇ, ਜਿਨ੍ਹਾਂ ਨੂੰ ਐਨਕਾਂ ਦੀ ਜ਼ਰੂਰਤ ਹੈ ਐਨਕਾਂ ਨੂੰ ਪਾਈਆਂ ਜਾਣਗੀਆਂ, ਜਿਨ੍ਹਾਂ ਨੂੰ ਮੈਡੀਸਨ ਦੀ ਜ਼ਰੂਰਤ ਹੈ ਮੈਡੀਸਨ ਦਿੱਤੀ ਜਾਊਗੀ।
ਠੀਕ ਹੈ, ਇਹ ਆਪਾਂ ਕਿੰਨੇ ਸਾਲਾਂ ਤੋਂ ਕੈਂਪ ਲਾ ਰਹੇ
ਇਹ ਮੈਂ ਵਿੱਚੋਂ ਹਰ ਵਾਰ ਆ ਨਹੀਂ ਹੁੰਦਾ, ਵੈਸੇ ਹੋ ਗਿਆ ਅੱਠ ਨੌਂ ਸਾਲ ਜਦੋਂ ਦੀ ਸ਼ੁਰੂਆਤ।
ਠੀਕ ਹੈ ਅੱਠ ਨੌਂ ਸਾਲਾਂ ਤੋਂ ਕੈਂਪ ਲਾ ਰਹੇ ਹੋ?
ਹਾਂਜੀ।
ਬਗੈਰ ਪੈਸੇ ਤੇ ਟ੍ਰੀਟਮੈਂਟ ਨਹੀਂ ਹੁੰਦਾ, ਤੁਸੀਂ ਫ੍ਰੀ ਕਰਾ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਤਾਂ ਉਹਦੀ ਬਖਸ਼ਿਸ਼ ਹੈ ਜੀ। ਉਹ ਬਾਪੂ ਸਾਡਾ ਗੁਰੂ ਗ੍ਰੰਥ ਸਾਹਿਬ ਸਾਡੇ ਸਾਡੇ ਗੁਰੂ ਸਾਹਿਬਾਨ ਨੇ ਬਖਸ਼ਿਸ਼ ਕੀਤੀ ਆ।
ਹੂੰ ਹੂੰ
ਜਦੋਂ ਇਦਾਂ ਵਾਲਾ ਹੱਥ ਦੇ ਦੇਣ, ਫਿਰ ਫਿਰ ਦੂਜਾ ਹੱਥ ਤੇ ਨਹੀਂ ਲੋੜ ਹੁੰਦੀ। ਤੇ ਜਦੋਂ ਉਹਨਾਂ ਆਹ ਹੱਥ ਦਿੱਤਾ ਫ੍ਰੀ ਦਾ ਮਤਲਬ ਕਿ ਆਪਣੀ ਦਸਾਂ ਨੌਹਾਂ ਦੀ ਕਿਰਤ ਚੋਂ ਮੈਂ ਕਦੇ ਕਿਸੇ ਨੂੰ ਕਿਹਾ ਨਹੀਂ ਵੀ ਅਹ, ਮਤਲਬ ਕਈ ਲੋਕੀ ਇਕੱਠਾ ਕਰਦੇ ਫੰਡ ਫੁੰਡ, ਮੇਰਾ ਇਹੋ ਜਿਹਾ ਸੁਭਾਅ ਨਹੀਂ। ਵਾਹਿਗੁਰੂ ਨੇ ਆਪਣੇ ਆਪ ਹੀ ਬਲ ਦਿੱਤਾ, ਆਪਣੀ ਪਾਕਟ ਚੋਂ ਕਰਨਾ।
ਠੀਕ ਹੈ ਜੀ, ਜਿਹੜੇ ਸਾਡੇ ਦਰਸ਼ਕ ਵੇਖ ਰਹੇ ਤੁਹਾਨੂੰ ਇਸ ਵੇਲੇ, ਭਾਵੇਂ ਐਨ ਆਰ I ਭਰਾ ਵੀ ਹੈ ਜਾਂ ਲੋਕਲ ਵੀ ਹੈਗੇ ਆ, ਕੀ ਉਹਨਾਂ ਨੂੰ ਆਪਣਾ ਸੰਦੇਸ਼, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੋ ਹੈ ਜੀ ਵੀ ਜਿੰਨਾ ਹੋ ਸਕੇ ਆਪਾਂ ਨੂੰ ਗਰੀਬਾਂ ਦੀ ਹੈਲਪ ਕਰਨੀ ਚਾਹੀਦੀ, ਕਿਉਂਕਿ ਇਸ ਸਾਲ ਹੜ੍ਹ ਨੇ ਵੀ ਕਾਫੀ ਅਹ, ਪੰਜਾਬ ਦੇ ਵਿੱਚ ਨੁਕਸਾਨ ਕੀਤਾ। ਅਹ, ਹੁਣ ਜਿਹੜਾ ਮਜ਼ਦੂਰ ਆ ਵਿਚਾਰਾ ਦੋ ਤਿੰਨ ਸੌ ਰੁਪਈਆ ਦਿਹਾੜੀ ਆ, ਉਹਦੇ ਨਾਲ ਤੇ ਉਹ ਵਿਚਾਰਾ ਆਪਣਾ ਉਹਦੀ ਰੋਟੀ ਪਾਣੀ ਚੱਲ ਸਕਦਾ।
ਉਹ ਆਪਣੀ ਦਵਾਈ ਵੀ ਨਹੀਂ ਲੈਣ ਜਾ ਸਕਦਾ ਤੇ ਲੈਂਸ ਪਾਉਣਾ ਤੇ ਵਿਚਾਰੇ ਲਈ ਬਹੁਤ ਵੱਡੀ ਗੱਲ ਹੈ।
ਠੀਕ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮੇਂ ਦਿੱਤਾ ਸਰ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
Thank you ਜੀ।
Okay sir.
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ, ਮੈਂ ਡਡਵਿੰਡੀ ਪਿੰਡ ਤੋਂ ਹਾਂ।
ਅੱਜ ਕੈਂਪ, ਅੱਖਾਂ ਦਾ ਕੈਂਪ ਦਾ ਫ੍ਰੀ ਕੈਂਪ ਜਿਹੜਾ ਲੱਗ ਰਿਹਾ ਹੈ, ਉਪਰਾਲਾ ਕੀਤਾ ਗਿਆ ਸਰ ਵੱਲੋਂ, ਕੀ ਕਹਿਣਾ ਚਾਹੋਗੇ?
ਸਰ, ਇਹ ਤੋਂ ਵਧੀਆ ਕੋਈ ਕੰਮ ਹੀ ਨਹੀਂ ਹੋ ਸਕਦਾ ਸਰ। ਜਿਹੜੇ ਜਿਨ੍ਹਾਂ ਕੋਲ ਇੰਨੇ ਸੰਸਾਧਨ ਨਹੀਂ ਆ, ਉਹਨਾਂ ਦੀ free medical, free checkup, free ਉਹਨਾਂ ਨੂੰ ਦਵਾਈ, ਫ੍ਰੀ ਲੈਂਜ ਪੈ ਰਹੇ ਆ। ਇਸ ਤੋਂ ਵਧੀਆ ਕੋਈ ਸੇਵਾ ਹੋ ਹੀ ਨਹੀਂ ਸਕਦੀ ਮਾਨਵਤਾ ਦੀ ਸੇਵਾ ਤੋਂ ਜ਼ਿਆਦਾ।
ਠੀਕ ਹੈ, ਮੈਰੀਪੁਰ ਵਿੱਚ ਇਹ ਕੈਂਪ ਲੱਗਾ, ਨਾਲ ਦੇ ਪਿੰਡ ਵੀ ਹੈਗੇ ਕਾਫੀ, ਇਦਾਂ ਦਾ ਕੋਈ ਪ੍ਰੋਵਾਈਡ ਕਰਾਉਂਦੇ ਨਹੀਂ ਹੈ, ਕੀ ਉਹਨਾਂ ਨੂੰ ਆਪਣਾ ਸੰਦੇਸ਼ ਦੇਣਾ ਚਾਹੋਗੇ?
ਧਰਮ ਜੀ ਨੇ ਕੈਂਪ ਲਾਇਆ, ਸਾਰਿਆਂ ਨੂੰ ਵੱਧ ਚੜ ਕੇ ਇਸ ਕੈਂਪ ਦਾ ਲਾਭ ਲੈਣਾ ਚਾਹੀਦਾ ਤਾਂ ਕਿ ਕਿਸੇ ਨੂੰ ਬਾਜ਼ਾਰ ਵਿੱਚ ਜਾ ਕੇ ਮਹਿੰਗੀਆਂ ਦਵਾਈਆਂ ਧੱਕੇ ਨਾ ਖਾਣੇ ਪੈਣ ਡਾਕਟਰਾਂ ਤੇ ਹਸਪੀਟਲਾਂ 'ਚ। ਇਹ ਇੱਕ ਬਹੁਤ ਵਧੀਆ ਮੌਕਾ ਸਾਡੇ ਏਰੀਏ ਲਈ, ਠੀਕ ਹੈ ਜੀ। ਬਾਕੀ ਮੈਂ ਧਰਮ ਸਿੰਘ ਬਾਰੇ ਵੀ ਦੋ ਵਰਡ ਬੋਲਣਾ ਚਾਹੁੰਦਾ। ਇਹਨਾਂ ਨੇ ਪੰਜਾਬ ਤੋਂ ਜਾ ਕੇ, ਇੰਡੀਆ ਤੋਂ ਜਾ ਕੇ, ਸਿਆਟਲ ਵਿੱਚ ਜਾ ਕੇ, ਸਿਆਟਲ 'ਚ ਰਹਿੰਦੇ, ਮੈਂ ਵੀ ਇਹਨਾਂ ਨਾਲ ਜਾ ਕੇ ਆਇਆ, ਇਹਨਾਂ ਦਾ ਅੰਪਾਇਰ ਦੇਖਿਆ ਵਾ ਤੇ ਗੁਰੂ ਨੇ ਇੰਨੀ ਬਖਸ਼ਿਸ਼ ਕੀਤੀ ਹੈ, ਇਦਾਂ ਦੇ ਦਸ ਕੈਂਪ ਵੀ ਲਾ ਸਕਦੇ ਆ, ਕੋਈ ਪ੍ਰੋਬਲਮ ਨਹੀਂ ਜੀ।
ਬਹੁਤ ਵਧੀਆ।
ਠੀਕ ਹੈ ਜੀ।
ਠੀਕ ਹੈ ਸਰ, ਬਹੁਤ ਬਹੁਤ thank you. ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਮਨਜੋਤ ਸਿੰਘ।
ਠੀਕ ਹੈ।
ਮੈਂ ਪਿੰਡ ਮੈਰੀਪੁਰ ਦਾ ਰਹਿਣ ਵਾਲਾ ਜੀ। ਸਾਡੇ ਸਰਦਾਰ ਚਾਚਾ ਜੀ ਧਰਮ ਸਿੰਘ ਖਿੰਡਾ ਯੂ ਐਸ ਏ ਵਾਲੇ, ਉਹਨਾਂ ਵੱਲੋਂ ਥਿੰਦ ਅੱਖਾਂ ਦਾ ਹਸਪਤਾਲ, ਜੋ ਕਿ ਜਲੰਧਰ ਸ਼ਹਿਰ 'ਚ ਬਹੁਤ ਹੀ ਮਸ਼ਹੂਰ ਮਲਟੀ ਸਪੈਸ਼ਲਟੀ, ਖਾਸ ਕਰਕੇ ਅੱਖਾਂ ਦਾ ਹਸਪਤਾਲ ਹੈ ਜੀ, ਜਿੱਥੇ ਅੱਖਾਂ ਦੇ ਹਰ ਤਰ੍ਹਾਂ ਦੇ ਆਪਰੇਸ਼ਨ, ਮੋਤੀਏ ਦੇ ਲੈਂਸ ਪਾਉਣੇ ਸਾਰੇ ਹੁੰਦੇ ਆ ਜੀ।
ਠੀਕ ਹੈ।
ਉਹਨਾਂ ਵੱਲੋਂ ਇੱਕ ਸਪੈਸ਼ਲਾਈਜ਼ਡ ਟੀਮ ਸਾਡੇ ਪਿੰਡ ਬੁਲਾਈ ਗਈ ਜੀ। ਉਹਨਾਂ ਨੇ ਸਾਡੇ ਪਿੰਡ ਦੀ ਸੰਗਤ ਤੇ ਸਾਡੇ ਆਸੇ ਬੰਨੇ ਦੇ ਪਿੰਡਾਂ ਦੇ ਜਿਨ੍ਹਾਂ ਨੂੰ ਲੋੜਵੰਦ ਲੋਕਾਂ ਨੂੰ ਬੁਲਾਇਆ ਗਿਆ ਸੀ। ਅਸੀਂ ਬੈਨਰ ਲਾਏ ਸੀਗੇ, ਉਹ ਉਹ ਇੱਥੇ ਆਏ, ਉਹਨਾਂ ਦੀ ਅੱਖਾਂ ਦਾ ਚੈੱਕਅਪ ਹੋਇਆ ਤੇ ਉਹਨਾਂ ਨੂੰ ਦਵਾਈ ਮੁਹੱਈਆ ਕਰਾਈ ਗਈ। ਜਿਨ੍ਹਾਂ ਦੇ ਐਨਕ ਲੱਗਣ ਵਾਲੇ, ਉਹ ਐਨਕ ਦੀ ਉਹਨਾਂ ਨੂੰ ਆਪਸ਼ਨ ਮਿਲ ਗਈ ਜੀ।
ਠੀਕ ਹੈ।
ਤੇ ਜਿਨ੍ਹਾਂ ਦਾ ਆਪਰੇਟ ਹੋਣਾ, ਉਹਨਾਂ ਨੂੰ ਇੱਕ ਅੱਧੇ ਦਿਨ ਤੇ ਆਪਰੇਟ ਦੀ ਕਰਾਉਣ ਦੀ ਵੀ ਸਹੂਲਤ ਮੁਹੱਈਆ ਕਰਾਈ ਜਾਏਗੀ।
ਸਰਪੰਚ ਸਾਹਿਬ, ਜੇ ਗੱਲ ਕਰੀਏ ਤਾਂ ਮਰੀਜ਼ਾਂ ਦੀ, ਮਰੀਜ਼ ਕਾਫੀ ਆਏ ਹੋਏ ਆ, ਕਿੰਨੇ ਕੁ ਤੁਸੀਂ ਮਰੀਜ਼ ਹੁਣ ਤੱਕ ਟ੍ਰੀਟਮੈਂਟ ਕਰ ਚੁੱਕੇ ਹੋ?
ਇੱਥੇ ਚਾਰ ਸੌ ਤੋਂ ਸਾਢੇ ਚਾਰ ਸੌ ਦੇ ਤਕਰੀਬਨ ਮਰੀਜ਼ ਆਏ ਸੀਗੇ ਜੀ ਅੱਜ।
ਠੀਕ ਹੈ।
ਤੇ ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਨੂੰ ਐਨਕਾਂ ਦੀ ਲੋੜ ਸੀ, ਐਨਕਾਂ ਮੁਹੱਈਆ ਕਰਾਈਆਂ ਗਈਆਂ। ਜਿਨ੍ਹਾਂ ਦਾ ਦਾਰੂ ਨਾਲ ਸਰ ਗਿਆ, ਦਾਰੂ ਮਿਲ ਗਿਆ ਉਹਨਾਂ ਨੂੰ। ਜਿਨ੍ਹਾਂ ਦੇ ਹੁਣ ਮੋਤੀਆ ਸੀਗਾ ਜਾਂ ਜਿਨ੍ਹਾਂ ਦੇ ਕੋਈ ਹੋਰ ਪ੍ਰੋਬਲਮ ਸੀ, ਉਹਨਾਂ ਨੂੰ ਉੱਥੇ ਹਸਪਤਾਲ ਦੀ ਮਿਲੂਗੀ। ਹਾਂਜੀ ਹਾਂਜੀ।
ਠੀਕ ਹੈ, ਕੀ ਵਿਚਾਰ ਆਇਆ ਤੁਹਾਡੇ ਮਨ ਵਿੱਚ ਕਿ ਅੱਖਾਂ ਦਾ ਕੈਂਪ ਕੈਂਪ ਲਾ ਕੇ ਮਰੀਜ਼ਾਂ ਨੂੰ ਸਹੂਲਤ ਦੇਣੀ ਹੈ? ਕਿੱਦਾਂ ਵਿਚਾਰ ਆਇਆ ਤੁਹਾਡੇ?
ਇਹ ਸਾਡੇ ਜਿਹੜੇ ਤਾਇਆ ਜੀ ਆ ਧਰਮ ਸਿੰਘ ਜੀ, ਐ- ਉੱਥੋਂ ਯੂ ਐਸ ਏ ਤੋਂ ਜੀ। ਇਹ ਉਹਨਾਂ ਦਾ ਸਾਰਾ ਯੋਗਦਾਨ ਉਹਦਾ ਉਹਨਾਂ ਦਾ ਹੀ ਜੀ, ਉਹਨਾਂ ਦਾ ਉੱਥੋਂ ਹੀ। ਸਾਡੇ ਪਿੰਡ ਲਈ ਜਿੱਥੇ ਆਪਾਂ ਜਿਹੜੀ ਛੱਤ ਥੱਲੇ ਖੜੇ ਆ ਜੀ ਲੰਗਰ ਹਾਲ ਦੇ ਵਿੱਚ, ਇਹ ਵੀ ਉਹਨਾਂ ਦਾ ਵਡਮੁੱਲਾ ਯੋਗਦਾਨ ਆ ਜੀ ਇਹਦੇ ਵਿੱਚ ਬਣਾਉਣ 'ਚ।
ਠੀਕ ਹੈ।
ਸਾਡਾ ਗੁਰਦੁਆਰਾ ਸਾਹਿਬ ਨੂੰ ਬਹੁਤ ਵੱਡਾ ਯੋਗਦਾਨ ਹੈ ਜੀ ਬਣਵਾਉਣ ਦੇ ਵਿੱਚ।
ਠੀਕ ਹੈ।
ਹਾਂਜੀ ਹਾਂਜੀ।
ਸਮਾਂ ਕਿੰਨਾ ਹੈ? ਸਵੇਰ ਤੋਂ ਕਿੰਨੇ ਵਜੇ ਤੱਕ, ਕਿੰਨੇ ਵਜੇ ਤੱਕ?
ਇਹ ਸਵੇਰੇ ਨੌ ਵਜੇ ਡਾਕਟਰ ਸਾਹਿਬ ਆ ਗਏ ਥਿੰਦ ਅੱਖਾਂ ਦਾ ਹਸਪਤਾਲ ਤੋਂ, ਜਲੰਧਰ ਤੋਂ ਹੀ, ਤੇ ਤਕਰੀਬਨ ਸ਼ਾਮ ਹੁਣ ਚਾਰ ਪੰਜ ਵਜੇ ਤੇ ਚੱਲ ਰਿਹਾ ਜੀ।
ਸਰ, ਕੋਈ ਵੀ ਟ੍ਰੀਟਮੈਂਟ ਬਗੈਰ ਪੈਸੇ ਦੇ ਤਾਂ ਹੁੰਦਾ ਨਹੀਂ।
ਹਾਂਜੀ।
ਤੁਸੀਂ ਕੀ ਸਹੂਲਤ ਦਿੱਤੀ ਹੈ ਕਿ ਫ੍ਰੀ ਆਫ ਕੋਸਟ ਹੈ ਜਾਂ ਕਿੰਨਾ ਕੋਈ ਚਾਰਜ ਵਗੈਰਾ ਲੱਗਦਾ?
ਇਹ ਤਕਰੀਬਨ ਫ੍ਰੀ ਆਫ ਕਾਸਟ ਹੈ ਜੀ, ਟੋਟਲੀ ਫ੍ਰੀ ਆਫ ਕਾਸਟ।
ਠੀਕ ਹੈ।
ਹਾਂਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ ਐਨ ਆਰ ਆਈ ਭਰਾ ਵੀ ਬਾਹਰ ਦੇਖ ਰਹੇ ਆ, ਉਹਨਾਂ ਨੂੰ ਕੀ ਆਪਣਾ ਮੈਸੇਜ?
ਅਸੀਂ ਕਹਾਂਗੇ ਜੀ ਵੀ ਸਾਡੇ ਪੰਜਾਬ ਦੇ ਵਿੱਚ ਲੋੜਵੰਦ ਪਰਿਵਾਰ ਵੀ ਬਹੁਤ ਹੈਗੇ ਆ ਜੀ, ਤੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਜਿੱਦਾਂ ਸਾਡੇ ਤਾਇਆ ਜੀ ਕਰਦੇ ਆ ਜੀ, ਇਦਾਂ ਹੋਰ ਵੀ ਐਨ ਆਰ I ਆਪਣਾ ਯੋਗਦਾਨ ਪਾਉਣ। ਇਸ ਕੈਂਪ ਦੇ ਵਿੱਚ ਜਿੱਥੇ ਚਾਰ ਸੌ ਤੋਂ ਪੰਜ ਸੌ ਬੰਦਾ ਆਇਆ, ਇੱਥੇ ਚਾਰ ਤੋਂ ਪੰਜ ਹਜ਼ਾਰ ਬੰਦਾ ਵੀ ਆ ਸਕਦਾ ਹੈ ਜੇ ਹੋਰ ਇਹਨੂੰ ਉਤਸ਼ਾਹਿਤ ਕੀਤਾ ਜਾਵੇ ਵੱਡੇ ਲੈਵਲ ਤੇ, ਆਪਾਂ ਪੂਰੇ ਸਟੇਟ ਲੈਵਲ ਤੇ ਕਹਿ ਲਈਏ ਜੇ ਇਹਨੂੰ ਪ੍ਰਮੋਟ ਕੀ ਹੈ ਕਰੀਏ ਜੀ। ਹਾਂਜੀ।
ਬਹੁਤ ਬਹੁਤ।
ਮੇਰਾ ਨਾਮ ਸਰਦਾਰ ਕਮਲਜੀਤ ਸਿੰਘ ਜੀ।
ਅੱਜ ਅੱਖਾਂ ਦਾ ਫ੍ਰੀ ਕੈਂਪ ਲੱਗਾ ਹੈ ਪਿੰਡ ਮੈਰੀਪੁਰ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਸਾਡੇ ਐਨਆਰਆਈ ਅੰਕਲ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਜੀ। ਇਹਨਾਂ ਦਾ ਸਾਰਾ ਖਰਚਾ ਪੂਰਾ ਟੋਟਲੀ ਫ੍ਰੀ ਆਫ ਕਾਸਟ ਆ ਰਿਹਾ। ਜਿੰਨੀ ਸੰਗਤ ਸਾਦਾ ਜੇ ਲੈਂਸ ਪੈਣ ਵਾਲੇ ਲੈਂਸ ਪਏ ਆ, ਜਿਨ੍ਹਾਂ ਦੇ ਬ- ਐਨਕ ਲੱਗਣ ਵਾਲੀ ਸੀ ਐਨਕ ਲੱਗੀ ਆ ਜੀ, ਜਿਨ੍ਹਾਂ ਦਾ ਡ੍ਰੌਪ ਵਗੈਰਾ ਵਾ ਉਹਨਾਂ ਨੂੰ ਉਹਦੇ ਨਾਲ ਹੀ ਅਹ, ਕੀਤਾ ਗਿਆ ਇਲਾਜ।
ਠੀਕ ਹੈ। ਡਾਕਟਰ ਸਾਹਿਬ ਦਾ ਨਾਮ ਵੀ ਲੈ ਦਿਓ ਪੂਰਾ, ਜਿਹੜਾ ਸਹਿਯੋਗ ਵੀ ਕਰ ਰਹੇ ਨੇ।
ਆਪਣੇ ਜਸਵੰਤ ਸਿੰਘ ਥਿੰਦ, ਬਹੁਤ ਵੱਡੇ ਡਾਕਟਰ ਸਾਹਿਬ ਆਪਣੇ ਜਲੰਧਰ ਤੋਂ ਸਾਰੀ ਟੀਮ ਆਪਣੀ ਲੈ ਕੇ ਆਏ ਪਏ। ਸਵੇਰ ਦੇ ਅੱਠ ਵਜੇ ਤੋਂ ਸ਼ੁਰੂ ਹੋਏ ਪਏ ਤੇ ਇਸ ਟਾਈਮ ਤੱਕ ਚੱਲ ਰਿਹਾ, ਸ਼ਾਮ ਤੱਕ ਚੱਲੇਗਾ ਜੀ।
ਇਹ ਕੈਂਪ ਕਿੰਨੇ ਵਜੇ ਤੱਕ ਚੱਲੇਗਾ?
ਇਹ ਅੱਠ ਵਜੇ ਤੱਕ ਚੱਲੇਗਾ ਸ਼ਾਮ ਤੱਕ, ਜਿੰਨਾ ਚਿਰ ਮਰੀਜ਼ ਆ ਰਹੇ ਆ। ਹਾਂਜੀ।